ਜੇ ਤਾਂ ਤੁਹਾਡੇ ਅੰਦਰ ਅੰਤਾਂ ਦੀ ਬੇਈਮਾਨੀ, ਪੰਜਾਬ ਨੂੰ ਖਾਣ ਦੀ, ਪੰਜਾਬ ਨੂੰ ਡੋਬਣ ਦੀ, ਪੰਜਾਬ ਨੂੰ ਖਤਮ ਕਰਨ ਦੀ ਸੋਚ ਹੈ, ਫਿਰ ਤਾਂ ਤੁਹਾਡੇ ਤੋਂ ਭੈੜਾ ਕੋਈ ਪੋਲੀਟੀਕਲ ਨਹੀਂ। ਪੰਜਾਬ ਨੂੰ ਲੁੱਟਣ ਤੇ ਖਾਣ ਦੀ ਬਜਾਏ ਪੰਜਾਬ ਦੇ ਲੋਕਾਂ ਲਈ ਕੁਝ ਕੰਮ ਕਰਨ ਲਈ ਪੋਲੀਟੀਕਲ ਬਣਨਾ ਹੈ, ਮੈਂ ਕਹਿੰਦਾ ਉਹ ਪੋਲੀਟੀਕਲ ਚੰਗਾ ਹੈ। ਪੋਲੀਟੀਕਲ ਮਹਾਰਾਜਾ ਰਣਜੀਤ ਸਿੰਘ ਕੌਣ ਸੀ? ਉਹ ਪੋਲੀਟੀਕਲ ਤਾਂ ਸੀ, ਪੋਲੀਟੀਕਲ ਹੀ ਸੀ। ਇਹ ਸੋਚ ਕੇ ਸੇਵਾ ਕੀਤੀ ਜਾਂ ਇਹ ਕੰਮ ਕਰਨ ਲਈ ਕਿ ਮੈਨੂੰ ਵੋਟਾਂ ਮਿਲਣਗੀਆਂ, ਤਾਂ ਇਹੋ ਜਿਹੀ ਸੇਵਾ ਉਹ ਨਾ ਹੀ ਕਰੇ। ਉਹਦੀ ਸੋਚ ਦੇ ਦੁਰਫਿੱਟੇ ਮੂੰਹ ਹੈ। ਲੱਖ ਵਾਰ ਧਿੱਕਾਰ ਹੈ ਕਿ ਤੁਹਾਡੀ ਇਹ ਮਾੜੀ ਸੋਚ ਸਿਰਫ ਵੋਟਾਂ ਕਰਕੇ। ਰਾਮ ਮਹਾਰਾਜ ਕਹਿੰਦੇ ਸੀ, ਮੇਰੇ ਧਰਮ ਦੇ ਵਿੱਚ ਸਭ ਤੋਂ ਪਹਿਲਾਂ ਦਇਆ ਆਈ ਹੈ। ਮੇਰਾ ਸਿੱਖ ਦਇਆਵਾਨ ਹੋਏਗਾ, ਦਿਲ ਇਹਦਾ ਬਹੁਤ ਕੋਮਲ ਹੋਏਗਾ, ਜਦੋਂ ਵੀ ਕਿਸੇ ਨੂੰ ਦੁੱਖ ਤਕਲੀਫ 'ਚ ਰੁੜਦੇ ਨੂੰ, ਰੋਂਦੇ ਨੂੰ, ਕੁਰਲਾਉਂਦੇ ਨੂੰ ਵੇਖੇਗਾ, ਉਹ ਧਰਮ, ਜਾਤ, ਮਜ਼ਹਬ ਨਹੀਂ ਵੇਖੇਗਾ, ਸਿਰਫ ਇਹ ਵੇਖੇਗਾ ਵੀ ਇਹ ਇਨਸਾਨ ਹੈ ਤੇ ਇਹਦੀ ਮੈਂ ਮਦਦ ਕਰਨੀ ਹੈ। ਵੀ ਇੱਕ ਤਬਕਾ ਹਰ ਇੱਕ ਨਗਰ ਦੇ ਵਿੱਚ ਇਦਾਂ ਦਾ ਹੁੰਦਾ ਜਿਹੜਾ ਮਤਲਬ ਜਿਹਨੂੰ ਅਸੀਂ ਗਰੀਬ ਜਾਂ ਮਤਲਬ ਜਿਨ ਦਿਹਾੜੀਦਾਰ ਲੋਕ ਕਹਿ ਦਿੰਦੇ ਆ, ਉਹਨਾਂ ਦੇ ਘਰ ਰੁੜਦੇ ਵੀ ਵੇਖੇ, ਉਹਨਾਂ ਦੇ ਘਰ ਵਿਚਾਲੋਂ ਫਟਦੇ ਪਾੜਦੇ ਵੀ ਵੇਖੇ ਆ, ਉਹਨਾਂ ਦੀਆਂ ਛੱਤਾਂ ਗਿਰਦੀਆਂ ਵੀ ਵੇਖੀਆਂ, ਪਾਣੀ ਦੇ ਧਰਤੀ ਵਿੱਚ ਵਹਿੰਦੇ ਵੀ ਵੇਖੇ। ਸੋ ਉਹਨਾਂ ਪਰਿਵਾਰਾਂ ਨੂੰ ਮੈਂ ਕਹਿੰਦਾ ਵੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਤਕਲੀਫ ਦੇ ਵਿੱਚ ਅਸੀਂ ਕਿਸੇ ਨਾਲ ਧਰਮੀ ਭੇਦਭਾਵ ਨਹੀਂ ਕਰ ਸਕਦੇ, ਜਾਤੀ ਭੇਦਭਾਵ ਨਹੀਂ ਕਰ ਸਕਦੇ। ਜੇ ਉਹਨਾਂ ਨੂੰ ਲੰਗਰ ਦੀ ਜ਼ਰੂਰਤ ਹੈ, ਉਹਨਾਂ ਨੂੰ ਛਕਾਓ। ਅਸੀਂ ਕੀ ਕਰ ਸਕਦੇ ਹਾਂ? ਅਸੀਂ ਇੱਕ ਕੰਮ ਕਰਨਾ ਹੈ ਈਸਾਈਆਂ ਦੇ ਲਈ, ਜਿਹੜੇ ਸਾਡੇ ਤੋਂ ਟੁੱਟ ਕੇ ਉਧਰ ਜੁੜ ਗਏ ਨੇ। ਉਹਦੇ ਲਈ ਅਸੀਂ ਬੈਠ ਕੇ ਵਿਚਾਰ ਕੇ ਰਾਤ ਬਹੁਤ ਵਧੀਆ ਤਰੀਕੇ ਨਾਲ ਵੀ ਸਮਝ ਨਾਲ ਇੱਕ ਫੈਸਲਾ ਲਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਬਿਲਕੁਲ ਬਹਾਲ ਹੋ ਗਿਆ, ਚੜ੍ਹਦੀ ਕਲਾ 'ਚ ਹੋ ਗਏ, ਹਰ ਇੱਕ ਨਗਰ 'ਚ ਇੱਕ ਗੁਰਦੁਆਰਾ ਸਾਹਿਬ ਹੈ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਇਹ ਮਹਾਵਾਕ ਆ ਕਿ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਣ ਪਾਈਏ। ਆਪਾਂ ਜਾਣਦੇ ਹਾਂ ਕਿ ਪਿਛਲੇ ਪੌਣੇ ਮਹੀਨੇ ਤੋਂ ਪੰਜਾਬ ਆ ਜਿਹੜਾ ਇੱਕ ਤਰ੍ਹਾਂ ਦਾ ਸੰਤਾਪ ਹੰਢਾ ਰਿਹਾ ਹੈਗਾ, ਉਹ ਹੜ੍ਹਾਂ ਦਾ ਸੰਤਾਪ ਆ। ਤੇ ਇਹਨਾਂ ਹੜ੍ਹਾਂ ਦੇ ਸੰਤਾਪ ਦੇ ਦੌਰਾਨ ਆ ਜਿਹੜਾ ਬਹੁਤ ਸਾਰੇ ਲੋਕਾਂ ਦੇ ਆਪਾਂ ਦੇਖਿਆ ਹੈਗਾ ਕਿ ਦੁੱਖਾਂ ਮੁਸੀਬਤਾਂ ਵੀ ਆਪਾਂ ਨੇ ਸਾਹਮਣੇ ਆਈਆਂ ਹੈਗੀਆਂ, ਤਰ੍ਹਾਂ ਤਰ੍ਹਾਂ ਦੀਆਂ ਕਹਾਣੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹੈਗੀਆਂ। ਪਰ ਉੱਥੇ ਨਾਲ ਦੀ ਨਾਲ ਹੀ ਆ ਜਿਹੜਾ ਉਹ ਸਾਡੇ ਪੰਜਾਬ ਦੀ ਇੱਕ ਕੇਂਦਰੀ ਕਦਰ ਹੈਗੀ ਆ, ਉਹ ਸੇਵਾ ਭਾਵਨਾ ਦੀ ਕਦਰ ਵੀ ਆ, ਕਿਉਂਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਾਡਾ ਸਿੱਖ ਭਾਈਚਾਰਾ ਤੇ ਸਾਡੇ ਇਸ ਸਿੱਖੀ ਫਲਸਫੇ ਨੇ ਆ ਜਿਹੜਾ ਸਾਨੂੰ ਸੇਵਾ ਭਾਵਨਾ ਜਿਹੜੀ ਉਹ ਵਿਰਸੇ ਦੇ ਵਿੱਚ ਦਿੱਤੀ ਹੈਗੀ ਆ। ਇਸ ਕਰਕੇ ਜਿੱਥੇ ਬਹੁਤ ਸਾਰੇ ਲੋਕ ਆਪਣੇ ਆਪਣੇ ਤੌਰ ਤਰੀਕੇ ਰਾਹੀਂ ਸੇਵਾ ਕਰ ਰਹੇ ਹੈਗੇ ਆ, ਉੱਥੇ ਕੁਝ ਧਾਰਮਿਕ ਜਥੇਬੰਦੀਆਂ, ਕੁਝ ਹੋਰ ਵੀ ਜਥੇਬੰਦੀਆਂ ਜਿਹੜੀਆਂ ਸਮਾਜਿਕ ਜਥੇਬੰਦੀਆਂ ਕਾਰਜ ਕਰ ਰਹੀਆਂ ਹੈਗੀਆਂ। ਇਸੇ ਹੀ ਤਰੀਕੇ ਦੇ ਨਾਲ ਸਿੱਖ ਵਿਰਸਾ ਦਲ ਵੱਲੋਂ ਆ ਜਿਹੜਾ ਸੇਵਾ ਨਿਭਾਈ ਜਾ ਰਹੀ ਹੈ ਪਿਛਲੇ ਕਈ ਦਿਨਾਂ ਤੋਂ। ਤੇ ਅੱਜ ਸਾਡੇ ਨਾਲ ਸਿੱਖ ਵਿਰਸਾ ਦਲ ਦੇ ਮੁਖੀ ਤੇ ਨਾਲ ਹੀ ਹੈ ਜਿਹੜਾ ਬਾਬਾ ਹਰਜਿੰਦਰ ਸਿੰਘ ਜੀ ਭੀਖੀ ਵਾਲੇ, ਜੋ ਕਿ ਧਾਰਮਿਕ ਪ੍ਰਚਾਰ ਕਰਦੇ ਰਹਿੰਦੇ ਆ ਤੇ ਖਾਸ ਤੌਰ ਦੇ ਉੱਤੇ ਕਈ ਲੋਕਾਂ ਨੂੰ ਹੁਣ ਤੀਕ ਆ ਜਿਹੜਾ ਉਹ ਗੁਰੂ ਦੇ ਨਾਲ ਵੀ ਜੋੜ ਚੁੱਕੇ ਹੈਗੇ ਆ। ਕਿਸ ਤਰੀਕੇ ਦੇ ਨਾਲ ਇਹਨਾਂ ਨੇ ਇੱਥੇ ਕਾਰਜ ਕੀਤੇ ਹੈਗੇ ਆ, ਕੀ ਕੀ ਕਾਰਜ ਕੀਤੇ ਹੈਗੇ ਆ, ਕਿਵੇਂ ਕਿਵੇਂ ਸੰਗਤਾਂ ਤੀਕ ਅਪੀਲ ਕੀਤੀ ਹੈ, ਕਿਵੇਂ ਇੱਥੋਂ ਤੀਕ ਪਹੁੰਚੇ, ਕਿੰਨੇ ਦਿਨ ਹੋ ਗਏ ਆ, ਤਮਾਮ ਗੱਲਾਂ ਬਾਤਾਂ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਤੁਹਾਡਾ ਸਾਰੀ ਟੀਮ ਦਾ, ਤੁਸੀਂ ਇੱਥੇ ਆਣ ਕੇ ਕਈ ਦਿਨਾਂ ਤੋਂ ਲਗਾਤਾਰ ਕਵਰੇਜ ਕਰ ਰਹੇ ਹੋ, ਅੱਜ ਵੀ ਤੁਸੀਂ ਸਾਡੇ ਨਾਲ ਮਿਲੇ ਹੋ, ਤੁਹਾਡਾ ਧੰਨਵਾਦ ਜੀ। ਜੀ ਆਇਆਂ ਨੂੰ।
ਅੱਛਾ ਬਾਬਾ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਸੇਵਾ ਕਰ ਰਿਆਂ ਨੂੰ ਤੇ ਕੀ ਕੀ ਇੱਥੋਂ ਸੰਗਤਾਂ ਤੀਕ ਆ ਜਿਹੜਾ ਉਹ ਲੈ ਕੇ ਆਏ ਹੋ, ਪਹੁੰਚਾਇਆ ਹੈਗਾ, ਕੀ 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 ਕਸ਼ਟ ਵੀ ਝੱਲਣੇ ਪਏ ਹੈਗੇ ਆ, ਸਟਰਗਲ ਵੀ ਕਰਨੀ ਪਈ? ਜਦੋਂ ਕਹੇ ਸੇਵਾ ਕਰਨੀ ਹੋਵੇ ਇੱਕ ਤਰ੍ਹਾਂ ਦੀ ਸਟਰਗਲ ਵੀ ਕਰਨੀ ਪੈਂਦੀ ਹੈਗੀ, ਕੀ ਕੀ ਸਟਰਗਲ ਕਰਨੀ ਪਈ ਹੈਗੀ?
ਜੀ ਬਿਲਕੁਲ, ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਸੇਵਾ ਹੁੰਦੀ ਹੈ, ਸੇਵਾ ਦੇ ਵਿੱਚ ਮੈਂ ਭਾਵੇਂ ਜਿੰਨੀ ਮਰਜ਼ੀ ਘਾਲ ਕਮਾਈ ਕਹਿ ਲਈਏ, ਕਰੜੀ ਕਮਾਈ ਕਹਿ ਲਈਏ ਜਾਂ ਸਟਰਗਲ ਕਹਿ ਲਈਏ, ਅਸੀਂ ਉਹਨੂੰ ਗਿਣਦੇ ਜਾਂ ਤੋਲਦੇ ਜਾਂ ਮਾਪਦੇ ਨਹੀਂ ਹੁੰਦੇ, ਕਿਉਂਕਿ ਸਟਰਗਲ ਹੈ ਜਿਹੜੀ ਉਹ ਉਦੋਂ ਤੋਲੀ ਮਾਪੀ ਜਾਂਦੀ ਹੈ ਜਦੋਂ ਸਾਡੇ ਨਿੱਜੀ ਕਾਰੋਬਾਰਾਂ ਦੇ ਸਕਸੈਸਫੁਲ ਹੋਣ ਦੀ ਜਦੋਂ ਕਥਾ ਜਾਂ ਵਿਚਾਰ ਕੀਤੀ ਜਾਂਦੀ ਹੈ। ਉਹ ਹੁਣ ਅਸੀਂ ਸੇਵਾ ਕਰ ਰਹੇ ਹਾਂ, ਸੇਵਾ ਦੇ ਵਿੱਚ ਬਹੁਤ ਸਾਰੀਆਂ ਕਠਿਨਾਈਆਂ ਵੀ ਆਈਆਂ, ਦੁੱਖ ਤਕਲੀਫਾਂ ਨਾਰਮਲ ਗੱਲ ਹੈ, ਪਰ ਅਸੀਂ ਸਾਡੀਆਂ ਦੁੱਖ ਤਕਲੀਫਾਂ ਕਠਿਨਾਈਆਂ ਉਦੋਂ ਸਾਨੂੰ ਭੁੱਲ ਜਾਂਦੀਆਂ ਨੇ ਜਦੋਂ ਇੱਥੋਂ ਦੇ ਜੇ ਸੰਤਾਪ ਭੋਗ ਰਹੇ ਲੋਕਾਂ ਦਾ, ਜਿਹੜੇ ਆਪਣੇ ਘਰਾਂ ਦੇ ਵਿੱਚ ਹਜ਼ਾਰਾਂ ਖੁਸ਼ੀਆਂ ਨੂੰ ਪਾਣੀ ਵਿੱਚ ਰਿੜਦਿਆਂ ਵੇਖ ਕੇ ਅੱਜ ਸਾਡੇ ਵੱਲ ਵੇਖ ਕੇ ਅੱਖਾਂ ਭਰ ਆਉਂਦੇ ਨੇ। ਅਸੀਂ ਉਹਨਾਂ ਨੂੰ ਵੇਖ ਕੇ ਫਿਰ ਸਾਡਾ ਜਿਹੜਾ ਤਕਲੀਫ, ਦੁੱਖ, ਸਟਰਗਲ ਜਾਂ ਘਾਲ ਹੈ, ਕਮਾਈ ਹੈ, ਉਹ ਅਸੀਂ ਭੁੱਲ ਜਾਂਦੇ ਹਾਂ ਵੀ ਸਾਨੂੰ ਕੋਈ ਬਹੁਤੀ ਵੱਡੀ ਤਕਲੀਫ ਨਹੀਂ, ਅਸੀਂ ਠੀਕ ਠਾਕ ਹਾਂ ਜੀ। ਉਸ ਤੋਂ ਬਾਅਦ ਜਿਹੜਾ ਵੱਡੀ ਗੱਲ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਮੁਖਵਾਕ ਤੋਂ ਆਰੰਭ ਕੀਤੀ ਹੈ। ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਮੁਖਵਾਕ ਹੈ, ਧੌਲ ਧਰਮ ਦਇਆ ਕਾ ਪੂਤ। ਅਸਲ ਵਿੱਚ ਅਸੀਂ ਪੰਜਾਬ ਧਰਮ ਦੇ ਨਾਂ ਤੇ, ਗੁਰੂ ਸਾਹਿਬ ਦੇ ਨਾਂ ਤੇ ਖੜ੍ਹਾ ਹੈ, ਤੇ ਜਦੋਂ ਧਰਮ ਦੀ ਗੱਲ ਕਰਦੇ ਹਾਂ, ਧਰਮ ਦਾ ਧਰਮ ਹੈ ਜਿਹੜਾ ਉਹ ਦਇਆ ਦਾ ਪੁੱਤ ਹੈ। ਜੇ ਦਇਆ ਆਉਂਦੀ ਹੈ ਤਾਂ ਹੀ ਧਰਮ ਪੈਦਾ ਹੁੰਦਾ। ਜੇ ਅਸੀਂ ਧਰਮੀ ਹਾਂ ਤਾਂ ਪਹਿਲਾਂ ਸਭ ਤੋਂ ਪਹਿਲਾਂ ਸਾਡੇ ਵਿੱਚ ਦਇਆ ਹੋਣੀ ਚਾਹੀਦੀ ਹੈ, ਤਾਂ ਅਸੀਂ ਧਰਮੀ ਹੋਵਾਂਗੇ। ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਵਾਟੇ ਦਾ ਜਿਹੜੇ ਦਿਨ ਅੰਮ੍ਰਿਤ ਤਿਆਰ ਕੀਤਾ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ, ਸਭ ਤੋਂ ਪਹਿਲਾਂ ਸੀਸ ਦੇਣ ਵਾਲੇ ਭਾਈ ਦਇਆ ਸਿੰਘ ਸੀ, ਜਿਹੜੇ ਕਹਿੰਦੇ ਸੀ ਮਹਾਰਾਜ ਮੈਂ ਸੀਸ ਦੇਣ ਲੱਗਿਆ, ਨਾ ਮੇਰਾ ਦਇਆ ਰਾਮ। ਮਹਾਰਾਜ ਕਹਿੰਦੇ ਸੀ ਮੇਰੇ ਧਰਮ ਦੇ ਵਿੱਚ ਸਭ ਤੋਂ ਪਹਿਲਾਂ ਦਇਆ ਆਈ ਹੈ, ਮੇਰਾ ਸਿੱਖ ਦਇਆਵਾਨ ਹੋਏਗਾ, ਦਿਲ ਇਹਦਾ ਬਹੁਤ ਕੋਮਲ ਹੋਏਗਾ, ਜਦੋਂ ਵੀ ਕਿਸੇ ਨੂੰ ਦੁੱਖ ਤਕਲੀਫ 'ਚ ਰੁੜਦੇ ਨੂੰ, ਰੋਂਦੇ ਨੂੰ, ਕੁਰਲਾਉਂਦੇ ਨੂੰ ਵੇਖੇਗਾ, ਉਹ ਧਰਮ, ਜਾਤ, ਮਜ਼ਹਬ ਨਹੀਂ ਵੇਖੇਗਾ, ਸਿਰਫ ਇਹ ਵੇਖੇਗਾ ਵੀ ਇਹ ਇਨਸਾਨ ਹੈ ਤੇ ਇਹਦੀ ਮੈਂ ਮਦਦ ਕਰਨੀ ਹੈ, ਇਹਦੇ ਨਾਲ ਨਾਲ ਖੜ੍ਹਨਾ ਹੈ, ਮਜ਼ਲੂਮ ਨੂੰ ਵੇਖੇਗਾ। ਇੱਥੇ ਅਸੀਂ ਹਜ਼ਾਰਾਂ ਨੂੰ ਰੁੜਦਿਆਂ ਨੂੰ ਵੇਖਦੇ ਹਾਂ, ਤਾਂ ਅਸੀਂ ਤਕਰੀਬਨ ਪੰਜ ਦਿਨ ਤੋਂ ਲਗਾਤਾਰ ਇਹ ਅੱਜ ਪੰਜਵਾਂ ਦਿਨ ਹੈ ਸਾਨੂੰ ਸੇਵਾ ਕਰ ਰਹੇ ਹਾਂ। ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਸੇਵਾ ਹੋਰ ਜਿੰਨੀ ਹੋ ਸਕੇ ਇਹਨਾਂ ਲੋੜਵੰਦਾਂ ਤੱਕ ਅਸੀਂ ਲਗਾਤਾਰ ਕਰਦੇ ਰਹੀਏ।
ਜੀ ਬਾਬਾ ਜੀ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੈਗਾ ਕਿ ਪੰਜਾਬ ਦੇ ਲੋਕਾਂ ਦਾ ਆਪ ਮੁਹਾਰੇ ਆਉਣਾ, ਕਿਤੇ ਨਾ ਕਿਤੇ ਸਿੱਖੀ ਦਾ ਬੂਟਾ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲਾਇਆ ਸੀਗਾ, ਇਹ ਭਾਵਨਾ ਕਿਸੇ ਹੋਰ ਕਿਸੇ ਵੀ ਸਟੇਟ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ ਗੀ, ਇੰਟਰਨੈਸ਼ਨਲ ਪੱਧਰ ਤੇ ਦੇਖਣ ਨੂੰ ਨਹੀਂ ਮਿਲਦੀ ਗੀ, ਲੋਕੀ ਆਪ ਮੁਹਾਰੇ ਟਰੱਕਾਂ ਦੇ ਟਰੱਕ ਭਰ ਕੇ ਲਿਆ ਰਹੇ ਹੈਗੇ ਆ।
ਬਿਲਕੁਲ ਜੀ, ਇੱਕ ਸਿਆਣੇ ਕਹਿੰਦੇ ਆ ਵੀ ਜਿਹੜਾ ਦਰਖਤ ਆਪਦੀਆਂ ਜੜ੍ਹਾਂ ਬਹੁਤ ਡੂੰਘੀਆਂ ਲੈ ਜੇ, ਜੇ ਕੋਈ ਆਪਣੀ ਲੋੜ ਲਈ ਜਾਂ ਕਿਸੇ ਵੀ ਤਰੀਕੇ ਨਾਲ ਉਸ ਦਰਖਤ ਦੀਆਂ ਟਾਹਣੀਆਂ ਪੱਤਿਆਂ ਨੂੰ ਤੋੜ ਦੇਵੇ, ਉਹਨੂੰ ਬਿਲਕੁਲ ਛਾਂਗ ਦੇਵੇ, ਤਾਂ ਵੀ ਉਹ ਦਰਖਤ ਕਦੇ ਮਰਿਆ ਨਹੀਂ ਕਰਦਾ। ਸਿੱਖੀ ਇੱਕ ਐਸਾ ਬੂਟਾ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਾਈ। ਇਹਨੂੰ ਭਾਵੇਂ ਅਸੀਂ ਪਹਿਲੇ ਪਿਛਲੇ ਸਮੇਂ 'ਚ ਵੇਖਦੇ ਹਾਂ ਕਿ ਅਸੀਂ ਕਹਿੰਦੇ ਹਾਂ ਜੀ ਸਿੱਖੀ ਘੱਟ ਗਈ ਜੀ, ਸਿੱਖੀ ਨਹੀਂ ਜੀ, ਹੁਣ ਪੰਜਾਬ 'ਚ ਸਿੱਖੀ ਨਹੀਂ ਰਹੀ, ਸਿੱਖ ਨਹੀਂ ਰਹੇ, ਕੇਸ ਕਤਲ ਕਰਾ ਲਏ, ਹੋਰ ਧਰਮਾਂ ਵਿੱਚ ਵੀ ਚਲੇ ਗਏ।
ਹੂੰ
ਸੋ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਸਾਡੇ ਵਿੱਚੋਂ ਦਇਆ ਭਾਵਨਾ ਤੇ ਸਿੱਖੀ ਦੀ ਜਿਹੜੀ ਜੜ ਹੈ ਸਾਡੀ, ਉਹ ਹਰੀ ਹੈ, ਉਹ ਜਿਉਂਦੀ ਹੈ।
ਹੂੰ
ਇਸ ਕਰਕੇ ਸਾਡੇ ਅੰਦਰ ਉਹ ਭਾਵਨਾ ਜਾਗਦੀ ਹੈ। ਇਸ ਕਰਕੇ ਹੀ ਪੰਜਾਬ ਦੇ ਵਿੱਚ ਅੱਜ ਤੁਸੀਂ ਵੇਖ ਰਹੇ ਹੋਵੋਗੇ, ਮੇਰੇ ਖਿਆਲ ਜਿੰਨਾ ਕੁ ਰਾਸ਼ਨ, ਜਿੰਨੀਆਂ ਕੁ ਲੋੜਵੰਦ ਚੀਜ਼ਾਂ ਪੰਜਾਬ ਦੇ ਵੱਖ ਹੀ ਜਿਹੜੇ ਠੀਕ ਠਾਕ ਨੇ, ਜਿੱਥੇ ਕੋਈ ਵੀ ਪ੍ਰੋਬਲਮ ਨਹੀਂ, ਉਹ ਜ਼ਿਲ੍ਹਿਆਂ ਦੇ ਵਿੱਚੋਂ ਜਾਂ ਉਹਨਾਂ ਪਿੰਡਾਂ ਦੇ ਵਿੱਚੋਂ ਸੰਗਤਾਂ ਆਈਆਂ ਨੇ ਲੈ ਕੇ, ਸ਼ਾਇਦ ਇਹ ਇੰਨਾ ਕੁ ਰਾਸ਼ਨ ਆ ਗਿਆ ਮੇਰੇ ਖਿਆਲ ਦੇ ਵਿੱਚ ਕਿ ਦੋ ਤੋਂ ਤਿੰਨ ਮਹੀਨੇ, ਚਾਰ ਮਹੀਨੇ ਇਸ ਇਲਾਕੇ ਦੀ ਸੰਗਤ ਪ੍ਰਸ਼ਾਦਾ ਲਗਾਤਾਰ ਛਕ ਸਕਦੀ ਹੈ।
ਹੂੰ
ਪਰ ਫਿਰ ਵੀ ਜਿੱਥੇ ਸੁੱਕਾ ਰਾਸ਼ਨ ਆ ਰਿਹਾ, ਜਿੱਥੇ ਲੋੜਵੰਦ ਬਾਕੀ ਵਸਤੂਆਂ ਆ ਰਹੀਆਂ ਨੇ, ਉਹ ਭਾਵੇਂ ਵੀਰਾਂ ਲਈ, ਬੀਬੀਆਂ ਲਈ, ਉਹਦੇ ਨਾਲ ਨਾਲ ਇੱਥੇ ਲੰਗਰ ਵੀ ਪੱਕ ਰਹੇ ਨੇ, ਪੱਕਿਆ ਹੋਇਆ ਲੰਗਰ ਵੀ ਜ਼ਿਆਦਾਤਰ ਘਰਾਂ 'ਚ ਆ ਰਿਹਾ।
ਹੂੰ
ਸੋ ਇਸ ਕਰਕੇ ਵੀ ਇਹ ਸਾਡੀ ਜੜ ਨਿਉ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਗੁਰੂ ਨਾਨਕ ਸਾਹਿਬ ਨੇ ਲਾਈ ਹੈ। ਇਹ ਕਦੇ ਸੁੱਕਦੀ ਨਹੀਂ, ਕਦੇ ਇਹਨੂੰ ਕੋਈ ਪੁੱਟ ਨਹੀਂ ਸਕਦਾ। ਇਸੇ ਸਦਕਾ ਹੀ ਪੰਜਾਬ ਦੇ ਵਿੱਚ ਦਇਆ ਭਾਵਨਾ ਤੇ ਇੱਕ ਦੂਜੇ ਨਾਲ ਖੜਨ ਦਾ, ਮੋਢੇ ਨਾਲ ਮੋਢਾ ਲਾ ਕੇ ਖੜਨ ਦਾ ਜਿਹੜਾ ਇਹ ਹਮੇਸ਼ਾ ਚੱਲਿਆ ਆ ਰਿਹਾ ਪਿਛਲੇ ਸਮਿਆਂ ਤੋਂ।
ਅੱਛਾ ਬਾਬਾ ਜੀ, ਇੱਕ ਤਾਂ ਇਹ ਹੈਗਾ ਕਿ ਚਲੋ ਹੁਣ ਤਾਂ ਐਟ ਪ੍ਰੈਜ਼ੈਂਟ ਸਮੱਸਿਆਵਾਂ ਨੇ, ਵਰਤਮਾਨ ਦੀਆਂ ਸਮੱਸਿਆਵਾਂ ਨੇ ਅੱਜ, ਪਰ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਬਹੁਤ ਸਾਰੀਆਂ ਸਮੱਸਿਆਵਾਂ ਨਾਲ ਇਹਨਾਂ ਘਰਾਂ ਨੂੰ ਜੂਝਣਾ ਪੈਣਾ ਹੈਗਾ।
ਜੀ ਬਿਲਕੁਲ।
ਸਿੱਖ ਵਿਰਸਾ ਦਲ ਕੀ ਉਸ ਸਮੇਂ ਤੀਕ ਵੀ ਸੇਵਾ ਕਰੇਗਾ? ਜੇ ਕਰੇਗਾ ਤਾਂ ਕਿਸ ਤਰ੍ਹਾਂ ਦੀ ਸੇਵਾ ਰਹੇਗੀ ਤੁਹਾਡੀ?
ਬਿਲਕੁਲ ਜੀ, ਜਿਹੜੀਆਂ ਹੁਣ ਦੀਆਂ ਸਮੱਸਿਆਵਾਂ ਨੇ, ਸਾਨੂੰ ਜਿਹੜਾ ਇੱਥੇ ਜ਼ਿਆਦਾ ਮਹਿਸੂਸ ਹੋ ਰਿਹਾ ਉਹ ਇਹ ਹੋ ਰਿਹਾ ਵੀ ਹੁਣ ਤਾਂ ਇਹਨਾਂ ਦਾ ਮਤਲਬ ਪ੍ਰਸ਼ਾਦਾ ਪਾਣੀ ਦਾ ਤਾਂ ਲਗਭਗ ਹੱਲ ਹੋ ਹੀ ਰਿਹਾ, ਵੱਖ-ਵੱਖ ਸੰਸਥਾਵਾਂ ਕਰ ਰਹੀਆਂ ਨੇ, ਵੱਖ-ਵੱਖ ਲੋਕ ਕਰ ਰਹੇ ਨੇ।
ਹੂੰ
ਸੋ ਮੈਂ ਸਮਝਦਾ ਵੀ ਹੁਣ ਇਹਨਾਂ ਨੂੰ ਜ਼ਿਆਦਾ ਤੋਂ ਡਾਕਟਰੀ ਦੀ ਸਹਾਇਤਾ, ਇਸ ਦੇ ਨਾਲ ਨਾਲ ਇਹ ਪਾਣੀ ਨੂੰ ਜਿੱਥੇ ਉੱਚੀਆਂ ਜਗ੍ਹਾਵਾਂ ਦੇ ਵਿੱਚ ਭਰਿਆ ਹੋਇਆ ਪਾਣੀ ਹੈ, ਜਿੱਥੇ ਅਸੀਂ ਕਿਸੇ ਕੁਛ ਨਾ ਕੁਛ ਮਿਹਨਤ ਕਰਕੇ ਪਾਣੀ ਕੱਢ ਕੇ ਉਹਨਾਂ ਨੂੰ ਰਹਿਣ ਯੋਗ ਪਹਿਲਾਂ ਵਰਗਾ ਬਣਾ ਸਕਦੇ ਹਾਂ, ਇੱਕ ਤਾਂ ਉਹ ਬਹੁਤ ਜ਼ਰੂਰੀ ਹੈ।
ਹੂੰ
ਮੈਂ ਵੇਖਿਆ ਕਈ ਪਿੰਡਾਂ ਵਿੱਚੋਂ ਪਾਣੀ ਉਤਰ ਗਿਆ, ਪਰ ਉੱਥੇ ਡੂੰਘੀਆਂ ਜਗ੍ਹਾਵਾਂ 'ਚ ਪਾਣੀ ਇੰਨਾ ਖੜ੍ਹਾ ਹੈ, ਉਹਦੇ ਕਾਰਨ ਬਿਮਾਰੀਆਂ, ਮੱਛਰ, ਹੋਰ ਬਹੁਤ ਸਾਰੀਆਂ ਚੀਜ਼ਾਂ ਪੈਦਾ ਹੋ ਰਹੀਆਂ ਨੇ।
ਹੂੰ
ਇੱਕ ਤਾਂ ਉਹ ਚੀਜ਼ ਚਾਹੀਦੀ ਹੈ। ਇੱਕ ਜਿੱਥੋਂ ਜਿੱਥੋਂ ਪਾਣੀ ਜਿਵੇਂ ਜਿਵੇਂ ਉਤਰੇਗਾ, ਕਿਉਂਕਿ ਮੈਂ ਇਹ ਗੱਲ ਕਹਿ ਦੇਵਾਂ ਵੀ ਇੱਕ ਤਬਕਾ ਹਰ ਇੱਕ ਨਗਰ ਦੇ ਵਿੱਚ ਇੱਦਾਂ ਦਾ ਹੁੰਦਾ ਜਿਹੜਾ ਮਤਲਬ ਜਿਹਨੂੰ ਅਸੀਂ ਗਰੀਬ ਜਾਂ ਮਤਲਬ ਜਿਨ ਦਿਹਾੜੀਦਾਰ ਲੋਕ ਕਹਿ ਦਿੰਦੇ ਹਾਂ, ਉਹਨਾਂ ਦੇ ਘਰ ਰੁੜਦੇ ਵੀ ਵੇਖੇ, ਉਹਨਾਂ ਦੇ ਘਰ ਵਿਚਾਲੋਂ ਫਟਦੇ ਪਾੜਦੇ ਵੀ ਵੇਖੇ ਆ, ਉਹਨਾਂ ਦੀਆਂ ਛੱਤਾਂ ਗਿਰਦੀਆਂ ਵੀ ਵੇਖੀਆਂ, ਪਾਣੀ ਦੇ ਧਰਤੀ ਵਿੱਚ ਵਹਿੰਦੇ ਵੀ ਵੇਖੇ।
ਹੂੰ
ਸੋ ਉਹਨਾਂ ਪਰਿਵਾਰਾਂ ਨੂੰ ਮੈਂ ਕਹਿੰਦਾ ਵੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਉਹਨਾਂ ਨੂੰ ਆਸਰੇ ਬਣਾ ਕੇ ਦਿੱਤੇ ਜਾਣ। ਉਹਨਾਂ ਨੂੰ ਜਿਵੇਂ ਜਿਵੇਂ ਜੋ ਜੋ ਭਾਵੇਂ ਜੇ ਪਹਿਲਾਂ ਦੋ ਚਾਰ ਸੀਗੇ, ਹੁਣ ਇੱਕ ਦੋ ਬਣਾ ਦੇਵੋ।
ਹੂੰ
ਜਿੱਥੇ ਦੋ ਕਮਰੇ ਸੀ ਕਿਸੇ ਦੇ, ਉਹਨਾਂ ਨੂੰ ਇੱਕ ਬਣਾ ਦਿਓ, ਜਿਹਦੇ ਤਿੰਨ ਸੀਗੇ ਉਹਨਾਂ ਨੂੰ ਦੋ ਬਣਾ ਦੇਵੋ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਉਹ ਚੀਜ਼ਾਂ ਦੀ ਸਭ ਤੋਂ ਪਹਿਲਾਂ ਜ਼ਰੂਰਤ ਹੈ। ਦੂਸਰਾ ਇਹ ਹੈ, ਇਸ ਇਲਾਕੇ ਦੇ ਵਿੱਚ ਸਾਰਾ ਦਾ ਸਾਰਾ ਜਿਹੜਾ ਕਾਰੋਬਾਰ ਹੈ ਉਹ ਜ਼ਿਆਦਾਤਰ ਖੇਤੀਬਾੜੀ ਦਾ, ਕਿਉਂਕਿ ਖੇਤੀਬਾੜੀ ਕਿਸਾਨ ਉਗਾਉਂਦਾ।
ਹੂੰ
ਸੋ ਉਸ ਖੇਤੀਬਾੜੀ ਵਿੱਚ ਵੱਖ-ਵੱਖ ਤਰੀਕੇ ਨਾਲ ਜਿਹੜਾ ਆਮ ਦਿਹਾੜੀਦਾਰ ਲੋਕ ਉੱਥੋਂ ਦੋ ਰੁਪਈਏ ਕਮਾ ਕੇ ਕੰਮ ਕਰਕੇ ਆਪਦਾ ਗੁਜ਼ਾਰਾ ਕਰਦੇ ਆ।
ਹੂੰ
ਸੋ ਸਭ ਤੋਂ ਪਹਿਲਾਂ ਇੱਥੇ ਜਿਹੜਾ ਜਿੱਥੇ ਕਿਤੇ ਮਿੱਟੀ ਭਰੀ ਹੈ, ਗਾਰ ਭਰੀ ਹੈ, ਉਹਨੂੰ ਹਟਾ ਕੇ ਵਾਹਣ ਪੱਧਰ ਕਰਕੇ ਇਹਨਾਂ ਦੀ ਆਉਣ ਵਾਲੀ ਫਸਲ ਕਣਕ ਦੀ ਹੈ, ਉਹ ਕਣਕ ਦੀ ਬਿਜਾਈ ਕੀਤੀ ਜਾਵੇ, ਕਿਉਂਕਿ ਨਾ ਤਾਂ ਹੁਣ ਇਹਨਾਂ ਕੋਲ ਬੀਜ ਦਾ ਪ੍ਰਬੰਧ ਹੋਣਾ ਹੈ। ਆਪਾਂ ਨੂੰ ਪਤਾ ਹੀ ਹੈ ਜਿਹਦਾ ਸਾਰਾ ਕੁਝ ਰੁੜ ਗਿਆ, ਫਸਲ ਚਲੀ ਗਈ।
ਹੂੰ
ਆਹ ਛੇ ਮਹੀਨਿਆਂ ਦੀ ਫਸਲ ਨੇ ਆਉਣ ਵਾਲੇ ਛੇ ਮਹੀਨਿਆਂ ਦਾ ਭਵਿੱਖ ਤੈਅ ਕਰਨਾ ਸੀ।
ਹੂੰ
ਆਉਣ ਵਾਲੇ ਛੇ ਮਹੀਨਿਆਂ ਦਾ ਭਵਿੱਖ ਇਹ ਫਸਲ ਖਤਮ ਹੋਣ ਕਾਰਨ ਇਹਨਾਂ ਲੋਕਾਂ ਦਾ, ਇਹ ਤੇਰਾਂ ਸੌ ਪਿੰਡ ਲਗਭਗ ਪੰਜਾਬ ਦਾ, ਇਹ ਸਾਰੇ ਦਾ ਸਾਰਾ ਮਤਲਬ ਛੇ ਮਹੀਨੇ ਦਾ ਭਵਿੱਖ ਇਹਨਾਂ ਦਾ ਖਤਰੇ 'ਚ ਹੈ। ਸੋ ਆਉਣ ਵਾਲੇ ਛੇ ਮਹੀਨੇ ਨੇ ਜਿਹੜੇ, ਉਹਨਾਂ ਦੇ ਲਈ ਆਪਾਂ ਇਹਨਾਂ ਨੂੰ ਹਰ ਸਮੇਂ ਹਰ ਹਾਲਾਤ ਵਿੱਚ ਇਹਨਾਂ ਦੇ ਨਾਲ ਰਹੀਏ। ਸੋ ਖੇਤੀ ਦੇ ਲਈ ਅਸੀਂ ਜਿਵੇਂ ਬੀਜ ਹੋ ਗਿਆ, ਸਾਡੇ ਸਪੈਸ਼ਲ ਸਾਡੇ ਕੋਲ ਜਿਹੜੇ ਆਪਣੇ ਨਿੱਜੀ ਟਰੈਕਟਰ ਨੇ ਜਾਂ ਸੁਪਰ ਸੀਡਰ ਨੇ, ਉਹ ਅਸੀਂ ਇੱਥੇ ਭੇਜ ਕੇ ਪਹਿਲਾਂ ਅਸੀਂ ਇਹਨਾਂ ਨੂੰ ਪੱਧਰ ਕਰਾਵਾਂਗੇ, ਫਿਰ ਨਾਲ ਦੀ ਨਾਲ ਜਿਹੜਾ ਆਪ ਬਿਜਾਈ ਕਰਕੇ ਦੇਵਾਂਗੇ। ਜਦੋਂ ਬਿਜਾਈ ਹੋ ਗਈ, ਕਣਕ ਹੋ ਗਈ, ਪਹਿਲਾ ਪਾਣੀ ਲੱਗਣ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਕਵਾਂਗੇ ਤੁਸੀਂ ਆਪਣੀ ਫਸਲ ਆਪੋ ਆਪਣੀ ਸੰਭਾਲ ਲਵੋ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਵੇਂ ਮਹਾਰਾਜ ਹੋਣਾ ਉਵੇਂ ਹੀ ਹੈ, ਜਿਵੇਂ ਮਹਾਰਾਜ ਕਰਾਉਣਗੇ, ਬਾਕੀ ਗੁਰੂ ਸਾਹਿਬ ਜਾਣਦੇ ਆ ਜੀ।
ਜੀ। ਅੱਛਾ ਬਾਬਾ ਜੀ, ਆਪਾਂ ਦੇਖਦੇ ਹੈਗੇ ਆ ਆਪਣੇ ਸਿੱਖੀ ਦਾ ਮਹਾਂਵਾਕ ਆ ਕਿ ਏਕ ਨੂਰ ਸੇ ਸਭ ਜਗ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਬਿਲਕੁਲ।
ਪਰ ਇਹਨਾਂ ਹੜ੍ਹਾਂ ਦੇ ਦੌਰਾਨ ਕੁਝ ਚੈਨਲਾਂ ਨੇ ਤੇ ਕੁਝ ਲੋਕਾਂ ਨੇ ਇਹ ਵੀ ਬਣਾਉਣ ਦੀ ਕੋਸ਼ਿਸ਼ ਕੋਸ਼ਿਸ਼ ਕੀਤੀ ਹੈਗੀ ਆ ਕਿ ਜੀ ਆ ਸਿੱਖ ਭਾਈਚਾਰਾ ਤਾਂ ਸੇਵਾ ਕਰ ਰਿਹਾ ਹੈਗਾ, ਈਸਾਈ ਪਿੱਛੇ ਰਹਿ ਗਏ, ਹੁਣ ਈਸਾਈਆਂ ਨੂੰ ਈਸਾਈਆਂ ਦੇ ਲਈ ਸਿੱਖ ਲੰਗਰ ਲਾਉਂਦੇ ਫਿਰਦੇ ਆ। ਤੁਹਾਨੂੰ ਲੱਗਦਾ ਹੈਗਾ ਕਿ ਇਹਨਾਂ ਗੱਲਾਂ ਦੀ ਤੁਕ ਬਣਦੀ ਹੈਗੀ ਆ?
ਗੱਲਾਂ ਦੋ ਨੇ।
ਜੀ।
ਸਭ ਤੋਂ ਪਹਿਲੀ ਮੈਂ ਤੁਹਾਨੂੰ ਆਪਣੇ ਨਾਲ ਹੋਈ ਦੱਸ ਦਿੰਦਾ। ਅਸੀਂ ਪਿਛਲੇ ਦਿਨਾਂ ਤੋਂ ਮਤਲਬ ਆਏ ਹਾਂ ਇੱਥੇ, ਸਾਨੂੰ ਜ਼ਿਆਦਾਤਰ ਜਿੰਨੇ ਵੀ ਮਤਲਬ ਨੌਜਵਾਨ ਮਿਲੇ ਨੇ ਜਾਂ ਪੰਥ ਦਰਦੀ ਕਹਿ ਸਕਦੇ ਹਾਂ, ਉਹ ਇੱਕ ਦਰਦੀ ਹੁੰਦਾ।
ਹੂੰ ਹੂੰ
ਉਹਨਾਂ ਨੇ ਇੱਕੋ ਹੀ ਗੱਲ ਕਹੀ, ਬਾਬਾ ਜੀ ਮਤਲਬ ਤੁਸੀਂ ਈਸਾਈ ਵੀਰਾਂ ਨੂੰ ਮਤਲਬ ਉਹਨਾਂ ਦੇ ਘਰਾਂ 'ਚ ਲੰਗਰ ਨਹੀਂ ਪਹੁੰਚਾਉਣਾ, ਉਹਨਾਂ ਨੂੰ ਰਾਸ਼ਨ ਨਹੀਂ ਦੇਣਾ।
ਹੂੰ
ਮੈਂ ਵੈਸੇ ਸਵਾਲ ਪੁੱਛਿਆ, ਹਾਲਾਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਉਹਦਾ ਕਾਰਨ ਕੀ ਹੈ, ਉਹ ਕਹਿਣ ਦਾ ਕਾਰਨ ਇਹ ਪਤਾ।
ਹੂੰ
ਸੋ ਮੈਂ ਮੈਂ ਪੁੱਛਿਆ ਮੈਂ ਕਾਰਨ ਕਿਉਂ ਨਹੀਂ ਦੇਣਾ, ਕਾਰਨ ਤਾਂ ਕੋਈ ਹੁੰਦਾ ਹੀ ਹੈ ਨਾ।
ਹੂੰ
ਫਿਰ ਉਹਨਾਂ ਨੇ ਕਾਰਨ ਕਈ ਕਈ ਦੱਸੇ, ਜਿਹਦੇ ਵਿੱਚ ਇਹ ਵੀ ਹੈ ਜੀ ਦੇਖੋ ਸਾਡੇ ਗੁਰੂ ਗੁਰੂ ਸਾਹਿਬਾਨਾਂ ਨੂੰ ਕੋਈ ਭੱਦੀ ਸ਼ਬਦਾਵਲੀ ਇਹਨਾਂ ਦੇ ਪ੍ਰਚਾਰ ਵਿੱਚ ਬੋਲੀ ਜਾਂਦੀ ਹੈ, ਉਹ ਸਾਰਿਆਂ ਨੂੰ ਪਤਾ ਹੀ ਹੈ, ਮੈਂ ਨਹੀਂ ਉਹ ਕੁਝ ਕਹਿ ਸਕਦਾ।
ਹੂੰ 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 ਹੂੰ
ਸੋ ਉਸ ਦੇ ਨਾਲ ਨਾਲ ਹੀ ਜੇ ਗੁਰਦੁਆਰਾ ਸਾਹਿਬ ਕਿਤੇ ਮਜਬੂਰੀ ਵਸ ਜਾਣਾ ਪੈ ਜੇ, ਕਿਉਂ ਹੈ ਤਾਂ ਸਿੱਖੀ ਨੇ ਨਾ, ਇਹ ਪਿਛੋਕੜ ਦਾ ਸਿੱਖੀ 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 ਦੇ ਵਿੱਚੋਂ ਹੀ ਸਿੱਖਾਂ ਦੇ ਘਰਾਂ ਵਿੱਚ ਜਨਮੇ ਹੋਏ ਨੇ।
ਹੂੰ ਹੂੰ
ਸੋ ਬਾਅਦ ਵਿੱਚ ਅਸੀਂ ਕੱਟ ਵੱਢ ਕੇ ਆਪਣੇ ਆਪ ਨੂੰ ਕਹੀਏ ਅਸੀਂ ਉਹ ਐ, ਉਹ ਨਹੀਂ ਗੱਲ ਬਣਦੀ।
ਹੂੰ
ਸੋ ਉਹ ਕਹਿੰਦੇ ਜੀ ਗੁਰੂ ਸਾਹਿਬ ਦੇ ਚਰਨਾਂ 'ਚ ਜਾਂਦੇ ਆ, ਦੇਗ ਮਿਲ ਜੇ ਉਹ ਵੀ ਵਗਾ ਕੇ ਕਹਿੰਦੇ ਮਾਰਦੇ ਆ, ਇਹ ਨਾਲੀ ਸੁੱਟ ਦਿੰਦੇ ਆ।
ਹੂੰ ਜੀ।
ਇਹ ਇੱਦਾਂ ਦੀਆਂ ਗੱਲਾਂ ਕਹਿੰਦੇ ਸਾਨੂੰ ਤਕਲੀਫਾਂ, ਉਹ ਚੀਜ਼ਾਂ ਦੀਆਂ ਤਕਲੀਫਾਂ ਨੇ। ਉਹ ਤਕਲੀਫ ਕਾਰਨ ਕੁਛ ਨਾ ਕੁਛ ਸਾਡੇ ਅੰਦਰ ਗੁੱਸਾ ਆ ਜਾਂਦਾ, ਪਰ ਗੁੱਸੇ ਵਿੱਚ ਆ ਕੇ ਅਸੀਂ ਇਹ ਕਹਿੰਦੇ ਅਸੀਂ ਇਹਦੇ ਨਾਲ ਐ ਨਹੀਂ ਕਰਨਾ।
ਹੂੰ ਹੂੰ ਹੂੰ
ਪਰ ਮੇਰਾ ਮਨ ਇਹ ਕਹਿੰਦਾ ਵੀ ਅੱਜ ਸਾਰੀ ਤਕਲੀਫ 'ਚ ਨੇ, ਤਕਲੀਫ ਦੇ ਵਿੱਚ ਅਸੀਂ ਕਿਸੇ ਨਾਲ ਧਰਮੀ ਭੇਦਭਾਵ ਨਹੀਂ ਕਰ ਸਕਦੇ, ਜਾਤੀ ਭੇਦਭਾਵ ਨਹੀਂ ਕਰ ਸਕਦੇ।
ਜੀ। ਹੂੰ
ਜੇ ਉਹਨਾਂ ਨੂੰ ਲੰਗਰ ਦੀ ਜ਼ਰੂਰਤ ਹੈ ਉਹਨਾਂ ਨੂੰ ਛਕਾਓ।
ਹੂੰ ਜੀ।
ਅਸੀਂ ਕੀ ਕਰ ਸਕਦੇ ਹਾਂ? ਅਸੀਂ ਇੱਕ ਕੰਮ ਕਰਨਾ ਹੈ ਈਸਾਈਆਂ ਦੇ ਲਈ ਜਿਹੜੇ ਸਾਡੇ ਤੋਂ ਟੁੱਟ ਕੇ ਉਧਰ ਜੁੜ ਗਏ ਨੇ, ਉਹਦੇ ਲਈ ਅਸੀਂ ਬੈਠ ਕੇ ਵਿਚਾਰ ਕੇ ਰਾਤ ਬਹੁਤ ਵਧੀਆ ਤਰੀਕੇ ਨਾਲ ਵੀ ਸਮਝ ਨਾਲ ਇੱਕ ਫੈਸਲਾ ਲਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਬਿਲਕੁਲ ਬਹਾਲ ਹੋ ਗਿਆ, ਚੜ੍ਹਦੀ ਕਲਾ 'ਚ ਹੋ ਗਏ, ਹਰ ਇੱਕ ਨਗਰ 'ਚ ਇੱਕ ਗੁਰਦੁਆਰਾ ਸਾਹਿਬ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੇ ਵੱਡੇ ਨਗਰ 'ਚ ਇੱਕ ਪ੍ਰੋਗਰਾਮ ਰੱਖ ਕੇ ਅੰਮ੍ਰਿਤ ਸੰਚਾਰ ਸਮਾਗਮ, ਠੀਕ ਹੈ ਜੀ, ਮੁੜ ਵਸੇਬਾ ਆਨੰਦਪੁਰ ਦਾ, ਉਹ ਅਸੀਂ ਕਰਾਵਾਂਗੇ।
ਜੀ। ਹੂੰ।
ਉਹ ਕਿਵੇਂ ਕਰਾਉਣਾ ਹੈ ਉਹ ਗੁਰੂ ਸਾਹਿਬ ਕਿਰਪਾ ਕਰਨਗੇ। ਅਸੀਂ ਹਰ ਇੱਕ ਈਸਾਈ ਬਣੇ ਨੂੰ ਪੁੱਛਾਂਗੇ ਕਿ ਤੈਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਗੋਦ ਵਿੱਚ ਬੈ- ਕਿਉਂ ਨਹੀਂ ਬੈਠਿਆ ਗਿਆ, ਤੈਨੂੰ ਤਕਲੀਫ ਕੀ ਆ ਗਈ?
ਹੂੰ।
ਜੇ ਤਾਂ ਕੋਈ ਵੈਸੇ ਹੀ ਆਨੰਦ ਲੈਣ ਦੇ ਲਈ ਗਿਆ, ਸ਼ਾਇਦ ਲੱਗਦਾ ਵੀ ਉਧਰ ਜ਼ਿਆਦਾ ਆਨੰਦ ਹੈ, ਉਹ ਤਾਂ ਵੱਖਰੀ ਚੀਜ਼ ਹੈ, ਲਵੇ ਸ਼ਾਇਦ ਉਹਨੂੰ ਉਹਦੇ ਮਨ ਦੀ ਕੋਈ ਭਾਵਨਾ ਵੱਖਰੀ ਹੋ ਸਕਦੀ ਹੈ।
ਹੂੰ।
ਜੇ ਕੁਛ ਨਿੱਕੀਆਂ ਨਿੱਕੀਆਂ ਦਿੱਕਤਾਂ ਕਰਕੇ ਜਾਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਕਰਕੇ ਗਿਆ, ਬਹੁਤ ਸਾਰੀਆਂ ਗੱਲਾਂ ਸਾਡੇ ਸਾਹਮਣੇ ਆਈਆਂ ਨੇ, ਤਾਂ ਅਸੀਂ ਹੰਡਰਡ ਪਰਸੈਂਟ ਕੋਸ਼ਿਸ਼ ਕਰਾਂਗੇ ਕਿ ਹਰ ਇੱਕ ਬਣੇ ਸਿੱਖ ਨੂੰ, ਜਿਹੜਾ ਸਿੱਖ ਈਸਾਈ ਬਣ ਗਿਆ, ਉਹਨੂੰ ਵਾਪਸ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪੁੱਤ ਤੇ ਧੀ ਬਣਾ ਕੇ ਹਟਾਂਗੇ।
ਜੀ। ਅੱਛਾ ਬਾਬਾ ਜੀ, ਇੱਕ ਹੋਰ ਗੱਲ ਹੈਗੀ ਆ, ਆਮ ਤੌਰ ਦੇ ਉੱਤੇ ਸਿਰਫ ਸਿਰਫ ਪੰਜਾਬ ਦੇ ਵਿੱਚੋਂ ਐਸਸੀ ਭਾਈਚਾਰਾ ਉਹਨੂੰ ਕਿਹਾ ਜਾਂਦਾ ਹੈਗਾ, ਉਹ ਸਿੱਖ ਬਣ ਰਹੇ ਹੈਗੇ ਆ, ਨਾਲ ਲੱਗਵੀਂ ਗੱਲ ਹੈਗੀ, ਭਾਵੇਂ ਹੜ੍ਹਾਂ ਦੇ ਨਾਲ ਰਿਲੇਟਡ ਨਹੀਂ ਗੀ, ਵਿੱਚੋਂ ਗੱਲ ਦੇ ਗੱਲ ਲਿਖ ਲਈ ਹੈਗੀ ਆ, ਪਰ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਪ੍ਰਚਾਰ ਦੀਆਂ ਤੰਦਾਂ ਕਿਤੇ ਨਾ ਕਿਤੇ ਜ਼ਿਆਦਾ ਕੱਚੀਆਂ ਰਹੀਆਂ ਹੈਗੀਆਂ ਜਾਂ ਪ੍ਰਚਾਰਕ ਉਸ ਤਰ੍ਹਾਂ ਦੇ ਨਹੀਂ ਰਹੇਗੇ, ਤਾਂ ਇਸ ਤਰੀ ਇੰਨੇ ਤਰੀਕ ਇੰਨੇ ਵੱਡੇ ਤੌਰ ਦੇ ਉੱਤੇ ਜਿਹੜਾ ਧਰਮ ਪਰਿਵਰਤਨ ਵੀ ਹੋਇਆ, ਜਾਂ ਵਾਪਸੀ ਦੇ ਲਈ ਹਲੇ ਵੀ ਬਹੁਤ ਕੁਝ ਕਰਨ ਦੀ ਜ਼ਰੂਰਤ ਹੈਗੀ?
ਇਹਨਾਂ ਜੀ ਬਿਲਕੁਲ ਜੀ। ਤੁਸੀਂ ਸਭ ਤੋਂ ਪਹਿਲਾਂ ਮੈਨੂੰ ਇਹ ਕਿਹਾ ਵੀ ਜ਼ਿਆਦਾ ਈਸਾਈ ਕੌਣ ਬਣ ਰਹੇ ਨੇ?
ਹਾਂਜੀ।
ਐਸਸੀ।
ਹਾਂ, ਨਹੀਂ ਮੈਂ ਨਹੀਂ ਕਿਹਾ, ਲੋਕਾਂ ਦੀ ਧਾਰਨਾਵਾਂ ਨੇ
ਤੁਸੀਂ ਮੈਨੂੰ ਸਵਾਲ ਕੀਤਾ, ਚਲੋ ਧਾਰਨਾਵਾਂ ਨੇ ਲੋਕਾਂ ਦੀਆਂ, ਪਰ ਮੈਂ ਇਹ ਸਮਝਦਾ ਵੀ ਲੋਕ ਲੋਕ ਜਾਂ ਤਾਂ ਨਾ ਸਮਝ ਨੇ, ਕਿਉਂਕਿ ਨਾ ਸਮਝੀ ਵਿੱਚ ਕੋਈ ਗਲਤ ਗੱਲ ਕਰਦਾ ਹੁੰਦਾ।
ਜੀ। ਹੂੰ। ਹੂੰ।
ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਐਸਸੀ ਲੋਕ ਹੀ ਗੈਰ ਧਰਮ ਵਿੱਚ ਜਾਂਦੇ ਨੇ?
ਹੂੰ।
ਐਸਸੀ ਲੋਕਾਂ ਨੂੰ ਗੈਰ ਧਰਮ ਵਿੱਚ ਲਿਆਉਣ ਦੇ ਲਈ ਹੈ ਕੌਣ ਨੇ ਉਹ?
ਹੂੰ।
ਉੱਥੇ ਜਾ ਕੇ ਜੇ ਤੁਸੀਂ ਦੇਖੋਗੇ, ਜੇ ਈਸਾਈਆਂ ਦੀ ਗੱਲ ਕਰੋ, ਪਾਸਟਰ ਜਿੰਨੇ ਨੇ ਉਹ ਲਗਭਗ ਜੀ ਲਗਭਗ ਜਿੰਨੇ ਵੀ ਈਸਾਈ ਨੇ, ਈਸਾਈਆਂ ਦੇ ਮੇਨ ਜਿਹੜੇ ਪ੍ਰਚਾਰਕ ਪਾਸਟਰ ਨੇ, ਮੈਨੂੰ ਤੁਸੀਂ ਹਜ਼ਾਰ ਵਿੱਚੋਂ ਸ਼ਾਇਦ ਇੱਕ ਅੱਧ, ਮੈਂ ਕਹਿ ਨਹੀਂ ਸਕਦਾ ਵੀ ਐਸਸੀ ਹੋਊਗਾ, ਲਗਭਗ ਇਹਨਾਂ ਦੇ ਸਾਰੇ ਬੰਦੇ ਗੈਰ ਐਸਸੀ ਨੇ।
ਜੀ। ਹੂੰ। ਹੂੰ। ਹੂੰ।
ਉਹ ਜਨਰਲ ਹੋਣ, ਓਬੀਸੀ ਹੋਣ, ਮੈਨੂੰ ਨਹੀਂ ਪਤਾ, ਪਰ ਇੰਨਾ ਕੁ ਮੈਨੂੰ ਜ਼ਰੂਰ ਪਤਾ ਹੈ ਕਿ ਇਹਨਾਂ ਦੇ ਪ੍ਰਚਾਰਕ, ਉਹਨਾਂ ਨੂੰ ਪਾਸਟਰ ਕਹਿ ਲਓ ਜਾਂ ਇਹਨਾਂ ਦੇ ਕੋਈ ਵੀ ਨੇ ਮੇਨ ਵੱਡੇ ਬੰਦੇ, ਉਹ ਇਹਨਾਂ ਦੇ ਸਾਰੇ ਦੇ ਸਾਰੇ ਜਨਰਲ ਜਾਂ ਹੋਰ ਕੈਟਾਗਰੀਆਂ ਨਾਲ ਨੇ, ਐਸਸੀ ਇੱਕ ਵੀ ਨਹੀਂ ਹੈ।
ਜੀ। ਹੂੰ।
ਜਾਂ ਪੰਜਾਬ ਵਿੱਚ ਪਖੰਡਵਾਦ ਫੈਲਾਉਣ ਵਾਲੇ ਜਿੰਨੇ ਡੇਰੇ ਨੇ, ਮੈਨੂੰ ਤੁਸੀਂ ਉਹਨਾਂ ਡੇਰਿਆਂ ਦੇ ਨਾਂ ਲਓ ਤੇ ਉਹਨਾਂ ਦੇ ਪ੍ਰਮੁੱਖ ਨੇ ਜਿਹੜੇ, ਉਹ ਦੱਸੋ ਐਸਸੀ ਕਿਹੜਾ ਇਹਨਾਂ ਚੋਂ।
ਹੂੰ। ਹੂੰ। ਜੀ।
ਇੱਕ ਇੱਕ ਪੰਜਾਬ ਦਾ ਡੇਰਾ ਗਿਣ ਲਓ, ਉਹਦਾ ਇੱਕ ਬੰਦਾ ਮੈਨੂੰ ਜਨਰਲ ਤੋਂ ਬਿਨਾਂ ਦਿਖਾ ਦਿਓ।
ਹੂੰ। ਜੀ।
ਜੇ ਜਨਰਲ ਨਹੀਂ ਹੋਊ ਤਾਂ ਓਬੀਸੀ ਪੱਕਾ ਹੋਊ, ਐਸਸੀ ਨਹੀਂ ਹੋਊਗਾ।
ਹੂੰ।
ਸਮਝੋ, ਇੱਕ ਕੈਟਾਗਰੀ ਨੂੰ ਇੱਕ ਬਦਨਾਮ ਕਰਨ ਦਾ ਤਰੀਕਾ ਹੈ।
ਇੱਕ ਬਦਨਾਮ ਕਰਨ ਦਾ ਤਰੀਕਾ ਹੈ ਕਿ ਸ਼ਾਇਦ ਆਹ ਇਹ ਕੈਟਾਗਰੀ ਨੂੰ ਬਦਨਾਮ ਕਰਕੇ ਉਧਰ ਨੂੰ ਹੋਰ ਜੋੜਿਆ ਜਾਵੇ।
ਹੂੰ
ਪਰ ਮੈਂ ਇਸ ਗੱਲ ਦੇ ਨਾਲ ਬਿਲਕੁਲ ਵੀ ਇੱਕ ਪਰਸੈਂਟ ਵੀ ਐਗਰੀ ਨਹੀਂ ਕਿ ਗੈਰ ਧਰਮ ਵਿੱਚ ਜਾਣ ਲਈ ਜਾਂ ਈਸਾਈ ਬਣਨ ਲਈ ਇਕੱਲੇ ਐਸੀਆਂ ਨੇ ਪਹਿਲ ਕੀਤੀ ਹੈ।
ਜੀ।
ਐਸੀਆਂ ਨੂੰ ਮਗਰ ਲਾਇਆ ਜਾਂਦਾ, ਇਹ ਕਹਿ ਸਕਦੇ ਹਾਂ। ਛੋਟੇ ਪਰਿਵਾਰਾਂ ਨੂੰ ਮਗਰ ਲਾਇਆ ਜਾਂਦਾ, ਜਿਨ੍ਹਾਂ ਕੋਲ ਬਹੁਤੀ ਆਮਦਨੀ ਨਹੀਂ ਹੁੰਦੀ, ਉਹ ਕਹੇ ਕਹਾਏ ਪਿੱਛੇ ਲੱਗ ਜਾਂਦੇ ਆ।
ਜੀ। ਹੂੰ।
ਛੋਟੀ ਮੋਟੀ ਦਿੱਕਤ ਹੁੰਦੀ ਹੈ ਪਰਿਵਾਰਕ, ਉਹ ਦਿੱਕਤਾਂ ਨੂੰ ਵੇਖਦੇ ਉਹ ਕਿਸੇ ਨਾ ਕਿਸੇ ਦੇ ਪਿੱਛੇ ਲੱਗ ਕੇ ਉਧਰ ਚਲੇ ਜਾਂਦੇ ਆ। ਜਦੋਂ ਅਸੀਂ ਸਮਝਾਵਾਂਗੇ ਵਾਪਸ ਆਉਣਗੇ।
ਜੀ।
ਇਹ ਅਸੀਂ ਤਾਂ ਕਹਿ ਰਹੇ ਹਾਂ, ਗੁਰੂ ਸਾਹਿਬ ਦੀ ਕਿਰਪਾ ਹਰ ਮਹੀਨੇ ਦੋ ਤੋਂ ਤਿੰਨ, ਕਈ ਵਾਰੀ ਚਾਰ ਅੰਮ੍ਰਿਤ ਸੰਚਾਰ ਮਹੀਨੇ ਵਿੱਚ ਹੁੰਦੇ ਆ, ਜਿਹਦੇ ਵਿੱਚੋਂ ਵੀਹ ਤੋਂ ਪੱਚੀ ਪਰਿਵਾਰ ਪਿੰਡ ਇੱਕ ਅੰਮ੍ਰਿਤ ਸੰਚਾਰ ਵਿੱਚ ਹਿੱਸਾ ਲੈਂਦੇ ਆ ਤੇ ਗੁਰੂ ਸਾਹਿਬ ਕਿਰਪਾ ਕਰ ਰਹੇ ਨੇ, ਲਗਾਤਾਰ ਇਹ ਅੰਮ੍ਰਿਤ ਸੰਚਾਰ ਚੱਲ ਰਹੇ ਨੇ।
ਹੂੰ। ਜੀ।
ਸੋ ਅਸੀਂ ਆਹ ਇਲਾਕੇ ਵਿੱਚ ਨਹੀਂ ਕੀਤੇ, ਆਹ ਇਲਾਕੇ ਵਿੱਚ ਜ਼ਰੂਰ ਕਰਾਂਗੇ। ਫਾਜ਼ਿਲਕਾ ਦਾ ਜਿੰਨਾ ਵੀ ਇਲਾਕਾ ਹੈ, ਇੱਕ ਇੱਕ ਪਿੰਡ ਅਸੀਂ ਕਵਰ ਕਰਾਂਗੇ, ਇੱਕ ਇੱਕ ਪਿੰਡ ਦਾ ਅਸੀਂ ਤੁਹਾਨੂੰ ਡਾਟਾ ਦੇਵਾਂਗੇ ਕਿ ਇੱਥੋਂ ਇੰਨੇ ਕੁ ਈਸਾਈ ਬਣੇ ਸਿੱਖ ਵਾਪਸ ਮੁੜ ਸਿੱਖੀ ਵੱਲ ਆ ਗਏ ਨੇ। ਜੀ।
ਅੱਛਾ ਬਾਬਾ ਜੀ, ਆਖਰੀ ਸਵਾਲ, ਜੇਕਰ ਦੇਖੀਏ ਨਾ ਇਹਨਾਂ ਹੜ੍ਹਾਂ ਦੇ ਦੌਰਾਨ ਬਹੁਤ ਸਾਰੇ ਜੋ ਪੋਲੀਟੀਕਲ ਲੀਡਰ ਹੈਗੇ ਆ, ਉਹਨਾਂ ਵਾਸਤੇ ਇਸ ਟਾਈਮ ਆ ਜਿਹੜਾ ਉਹ ਵੋਟਾਂ ਕੈਸ਼ ਕਰਨ ਦਾ ਸਮਾਂ ਹੈਗਾ, ਪਰ ਬਹੁਤ ਸਾਰੇ ਧਾਰਮਿਕ ਆਗੂ ਵੀ ਆ ਜਿਹੜੇ ਉਹ ਪੋਲੀਟੀਕਲ ਸਫਾਂ ਵੱਲ ਨੂੰ ਜਾ ਰਹੇ ਹੈਗੇ ਆ।
ਜੀ ਜੀ ਬਿਲਕੁਲ ਜੀ ਜੀ
ਕਿਤੇ ਨਾ ਕਿਤੇ ਧਾਰਮਿਕ ਹੋਣ ਦੇ ਨਾਂ ਦੇ ਉੱਤੇ ਆ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਗੁੰਮਰਾਹ ਕਰਕੇ ਆ ਜਿਹੜਾ ਉਹ ਦੂਸਰੇ ਪਾਸੇ ਨੂੰ ਲੈ ਕੇ ਜਾ ਰਹੇ ਹੈਗੇ, ਪੋਲੀਟੀਕਲ ਮੁਫਾਦ ਦਵਾ ਰਹੇ ਹੈਗੇ ਆ। ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਬਿਲਕੁਲ ਜੀ। ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਕਿ ਪੋਲੀਟੀਕਲ ਸ਼ਬਦ ਹੈ ਜਿਹੜਾ, ਇਹ ਸ਼ਬਦ ਮਾੜਾ ਨਹੀਂ ਹੈ।
ਹੂੰ ਹੂੰ
ਪੋਲੀਟੀਕਲ ਬੰਦਾ ਹੋਣਾ ਕੋਈ ਮਾੜਾ ਨਹੀਂ, ਹੋਣਾ ਚਾਹੀਦਾ।
ਬਿਲਕੁਲ
ਜੇ ਪੋਲੀਟੀਕਲ ਬੰਦੇ ਨਹੀਂ ਹੋਣਗੇ ਤਾਂ ਜਿਹੜਾ ਵੋਟ ਰਾਜ ਹੈ, ਵੋਟ ਸਿਸਟਮ ਹੈ, ਲੋਕਤੰਤਰ ਹੈ, ਉਹਦੇ ਵਿੱਚ ਮਤਲਬ ਅਸੀਂ ਖੜ੍ਹ ਨਹੀਂ ਸਕਦੇ, ਉਹ ਸਾ ਕਿਸੇ ਮਾਇਨੇ ਨਹੀਂ ਰਖਾਉਂਦਾ।
ਹੂੰ ਹੂੰ
ਵੋਟ ਰਾਜ ਦੇ ਵਿੱਚ ਇਹਦੇ ਵਿੱਚ ਬਿਲਕੁਲ ਪੋਲੀਟੀਕਲ ਬੰਦੇ ਹੁੰਦੇ ਆ, ਪੋਲੀਟੀਕਲ ਪਾਰਟੀਆਂ ਵੀ ਹੁੰਦੀਆਂ ਨੇ।
ਹੂੰ ਜੀ
ਪਰ ਗੱਲ ਇਹ ਹੈ ਵੀ ਪੋਲੀਟੀਕਲ ਬੰਦੇ ਹੋ ਕੇ ਤੁਸੀਂ ਕਰ ਕੀ ਰਹੇ ਹੋ?
ਹੂੰ ਜੀ
ਤੁਸੀਂ ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ ਭਾਵਨਾ ਕੀ ਰੱਖ ਰਹੇ ਹੋ?
ਹੂੰ
ਜੇ ਤਾਂ ਤੁਹਾਡੇ ਅੰਦਰ ਅੰਤਾਂ ਦੀ ਬੇਈਮਾਨੀ, ਪੰਜਾਬ ਨੂੰ ਖਾਣ ਦੀ, ਪੰਜਾਬ ਨੂੰ ਡੋਬਣ ਦੀ, ਪੰਜਾਬ ਨੂੰ ਖਤਮ ਕਰਨ ਦੀ ਸੋਚ ਹੈ, ਫਿਰ ਤਾਂ ਤੁਹਾਡੇ ਤੋਂ ਭੈੜਾ ਕੋਈ ਪੋਲੀਟੀਕਲ ਨਹੀਂ।
ਹੂੰ ਬਿਲਕੁਲ।
ਜੇ ਪੋਲੀਟੀਕਲ ਹੋ ਕੇ ਪੰਜਾਬ ਦਾ ਹਮਦਰਦੀ ਬਣ ਕੇ ਚੱਲਣਾ ਹੈ, ਪੰਜਾਬ ਦਾ ਇੱਕ ਇੱਕ ਦੁੱਖ ਤਕਲੀਫ ਸਮਝ ਕੇ ਚੱਲਣਾ ਹੈ, ਪੰਜਾਬ ਨੂੰ ਲੁੱਟਣ ਤੇ ਖਾਣ ਦੀ ਬਜਾਏ ਪੰਜਾਬ ਦੇ ਲੋਕਾਂ ਲਈ ਕੁਝ ਕੰਮ ਕਰਨ ਲਈ ਪੋਲੀਟੀਕਲ ਬਣਨਾ ਹੈ, ਮੈਂ ਕਹਿੰਦਾ ਉਹ ਪੋਲੀਟੀਕਲ ਚੰਗਾ ਹੈ।
ਹੂੰ
ਪੋਲੀਟੀਕਲ ਮਹਾਰਾਜਾ ਰਣਜੀਤ ਸਿੰਘ ਕੌਣ ਸੀ? ਉਹ ਪੋਲੀਟੀਕਲ ਤਾਂ ਸੀ, ਪੋਲੀਟੀਕਲ ਹੀ ਸੀ।
ਜੀ।
ਉਹਨਾਂ ਨੇ ਪੋਲੀਟੀਕਲ ਹੋ ਕੇ, ਇੱਕ ਸਿਆਸਤਦਾਨ ਹੋ ਕੇ, ਇੱਕ ਰਾਜ ਭਾਗ ਸੰਭਾਲ ਕੇ ਪੰਜਾਬ ਦੇ ਵਿੱਚ ਵਸਣ ਵਾਲੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਸਿੱਖ ਤੋਂ ਲੈ ਕੇ ਹਿੰਦੂ, ਮੁਸਲਮ, ਜਿਹੜਾ ਵੀ ਧਰਮ ਦਾ ਬੰਦਾ ਸੀ, ਈਸਾਈ ਲੋਕ ਕਿੰਨੇ ਉਹਨਾਂ ਦੀ ਫੌਜ ਵਿੱਚ ਕੰਮ ਕਰਦੇ ਸੀ, ਹਰ ਇੱਕ ਧਰਮ ਦੇ ਬੰਦੇ ਨੂੰ ਉਹਦੇ ਧਰਮ ਮੁਤਾਬਕ ਉਹਦੀ ਮਤਲਬ ਉਹਨੂੰ ਓਨੀ ਖੁੱਲ੍ਹ ਦਿੱਤੀ ਤੇ ਉਹਦੇ ਨਾਲ ਹਰ ਇੱਕ ਤਰ੍ਹਾਂ ਦੀ ਉਹਦੀ ਸਹਾਇਤਾ ਕੀਤੀ, ਉਹਨੂੰ ਕਦੇ ਦੁੱਖ ਤਕਲੀਫ ਨਹੀਂ ਉਹਦੇ ਰਾਜ ਵਿੱਚ ਕਿਸੇ ਨੂੰ ਵੀ ਆਇਆ।
ਹੂੰ ਹੂੰ ਹੂੰ
ਸੋ ਇਸ ਕਰਕੇ ਮੈਂ ਮੰਨਦਾ ਵੀ ਜੇ ਪੋਲੀਟੀਕਲ ਬਣਨਾ ਤਾਂ ਚੰਗੀ ਸੋਚ ਵਾਲੇ ਬਣੋ। ਦੂਜਾ, ਧਾਰਮਿਕ ਲੋਕ ਪੋਲੀਟੀਕਲ ਬੰਦਿਆਂ ਵੱਲ ਝੁਕਾਅ ਜਾਂ ਪੋਲੀਟੀਕਲ ਪਾਰਟੀਆਂ ਲਈ ਕੰਮ ਕਰਨਾ, ਮੈਂ ਸਮਝਦਾ ਵੀ ਜਾਂ ਤਾਂ ਉਹ ਧਾਰਮਿਕ ਹੀ ਨਹੀਂ ਹੁੰਦੇ ਜਿਹੜੇ ਮਾੜੇ ਪੋਲੀਟੀਕਲ ਲੋਕਾਂ ਲਈ ਜਾਂ ਮਾੜੀਆਂ ਪਾਰਟੀਆਂ ਲਈ ਕੰਮ ਕਰਦੇ ਆ।
ਹੂੰ ਹੂੰ ਹੂੰ
ਉੱਤੋਂ ਉੱਪਰੋਂ ਉੱਪਰੋਂ ਬਾਣਾ ਪਾ ਕੇ ਪੋਲੀਟੀਕਲ ਲੋਕਾਂ ਵੱਲ ਝੁਕਣਾ, ਲੋਕਾਂ ਨੂੰ ਦਿਖਾਉਣਾ ਮੈਂ ਧਾਰਮਿਕ ਹਾਂ, ਪਰ ਕੰਮ ਪੋਲੀਟੀਕਲ ਲੋਕਾਂ ਲਈ ਕਰਨੇ, ਵੋਟਾਂ ਲਈ ਕਰਨੇ, ਉਹ ਨਹੀਂ ਚੰਗੇ। ਦੂਸਰਾ, ਆਹ ਹੜ੍ਹਾਂ ਦੀ ਮਾਰ ਦੇ ਵਿੱਚ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਬੰਦੇ ਨੇ ਇਹ ਸੋਚ ਕੇ ਸੇਵਾ ਕੀਤੀ ਜਾਂ ਇਹ ਕੰਮ ਕਰਨ ਲਈ ਕਿ ਮੈਨੂੰ ਵੋਟਾਂ ਮਿਲਣਗੀਆਂ, ਤਾਂ ਇਹੋ ਜਿਹੀ ਸੇਵਾ ਉਹ ਨਾ ਹੀ ਕਰੇ।
ਹੂੰ ਹੂੰ ਹੂੰ
ਉਹਦੀ ਸੋਚ ਦੇ ਦੁਰਫਿੱਟੇ ਮੂੰਹ ਹੈ। ਲੱਖ ਵਾਰ ਧਿੱਕਾਰ ਹੈ ਕਿ ਤੁਹਾਡੀ ਇਹ ਮਾੜੀ ਸੋਚ ਸਿਰਫ ਵੋਟਾਂ ਕਰਕੇ ਹੀ, ਕਿਉਂਕਿ ਮੈਨੂੰ ਇਸ ਗੱਲ ਦਾ ਵੀ ਪਤਾ ਲੱਗਿਆ ਕਿ ਕਈ ਲੋਕ ਸਿਰਫ ਇਹ ਗੱਲ ਕਰਕੇ ਹੀ, ਕਈ ਪਿੰਡਾਂ ਦੇ ਵਿੱਚ ਪੋਲੀਟੀਕਲ ਬੰਦੇ ਜਿਹੜੇ ਕਦੋਂ ਹੁੰਦੇ ਆ ਨਾ ਪਿੰਡ 'ਚ, ਉਹ ਰਾਸ਼ਨ ਇਹ ਕਹਿ ਕੇ ਦਵਾਉਂਦੇ ਆ ਵੀ ਤੁਹਾਡੇ ਘਰ 'ਚ ਰਾਸ਼ਨ ਤਾਂ ਆਊਗਾ, ਤਾਂ ਅਸੀਂ ਲੈ ਕੇ ਆਵਾਂਗੇ ਸੰਸਥਾ ਵਾਲਿਆਂ ਨੂੰ, ਜਿਹੜੇ ਵੀ ਸਾਡੇ ਪਿੰਡ 'ਚ ਵੜਦੇ ਆ, ਕਿ ਜੇ ਤੁਸੀਂ ਸਾਡੇ ਨਾਲ ਆਉਣ ਵਾਲੇ ਟਾਈਮ 'ਚ ਖੜੋਗੇ, ਸਾਡੇ ਕਹੇ ਤੋਂ ਵੋਟਾਂ ਪਾਉਂਗੇ।
ਹੂੰ ਹੂੰ
ਦੇਖੋ, ਸੰਗਤ ਦਾ ਰਾਸ਼ਨ ਹੈ, ਕਿੱਡੀ ਵੱਡੀ ਗੱਲ ਹੈ, ਕਿੱਡਾ ਮਤਲਬ ਦੁਰਉਪਯੋਗ ਹੋ ਰਿਹਾ ਹੈ।
ਹੂੰ
ਸੰਗਤ ਦਾ ਰਾਸ਼ਨ ਸੰਗਤ ਇਕੱਠਾ ਕਰਕੇ ਲੈ ਕੇ ਆ ਰਹੀ ਹੈ, ਸੰਗਤ ਦਾ ਪੈਸਾ ਉਹਨੂੰ ਵਰਤਿਆ ਕਿਹੜੇ ਢੰਗ ਨਾਲ ਜਾ ਰਿਹਾ?
ਹੂੰ
ਵਰਤਿਆ ਇਸ ਢੰਗ ਨਾਲ ਜਾ ਰਿਹਾ ਕਿ ਜੇ ਤੁਸੀਂ ਵੋਟਾਂ ਪਾਉਂਗੇ ਤੁਹਾਡੇ ਘਰਾਂ ਤੱਕ ਅਸੀਂ ਤਾਂ ਰਾਸ਼ਨ ਪਹੁੰਚਣ ਦੇਵਾਂਗੇ, ਨਹੀਂ ਰਾਹਾਂ 'ਚ ਹੀ ਘੇਰ ਲਿਆ ਜਾਊ, ਰਾਹਾਂ 'ਚ ਹੀ ਲਹਾ ਲਿਆ ਜਾਊਗਾ।
ਜੀ
ਸੋ ਇਸ ਕਰਕੇ ਪੋਲੀਟੀਕਲ ਬੰਦਿਆਂ ਦੀ ਆਪਾਂ ਗੱਲ ਨਾ ਹੀ ਕਰੀਏ, ਵੈਸੇ ਕਰ ਲਈ ਹੈ ਜਿੰਨੀ ਕਰਨੀ ਸੀ, ਕਿਉਂਕਿ ਇਹਨਾਂ ਦੀ ਸੋਚ, ਇਹਨਾਂ ਦੀ ਸਮਝ ਸਿੱਖੀ ਲਈ, ਪੰਜਾਬ ਲਈ ਸਹੀ ਨਹੀਂ ਹੈਗੀ। ਇਹਨਾਂ ਨੇ ਆਪਣੇ ਤਰੀਕੇ ਨਾਲ ਹੀ ਚੱਲਣਾ, ਉਵੇਂ ਹੀ ਚੱਲਣਾ, ਜਿੰਨਾ ਮਰਜ਼ੀ ਸਮਝਾ ਲਓ। ਪਰ ਮੈਂ ਲੋਕਾਂ ਨੂੰ, ਪਬਲਿਕ ਨੂੰ ਜ਼ਰੂਰ ਬੇਨਤੀ ਕਰਦਾ ਕਿ ਤੁਸੀਂ ਆਪਦੀ ਸਮਝ ਨਾਲ ਚੱਲੋ, ਅਸੀਂ ਆਪਦੀ ਸਮਝ ਨਾਲ ਚੱਲੀਏ।
ਹੂੰ
ਅਸੀਂ ਵੇਖਣਾ ਕਿ ਸਹੀ ਤੇ ਗਲਤ ਦੀ ਪਰਖ ਕਰਨੀ ਹੈ। ਜੇ ਅਸੀਂ ਸਹੀ ਗਲਤ ਨੂੰ ਨਹੀਂ ਪਰਖ ਸਕਦੇ, ਫਿਰ ਮੈਂ ਸਮਝਦਾ ਵੀ ਸਾਨੂੰ ਕੋਈ ਵੀ ਠੱਗ ਕੇ ਲੁੱਟ ਕੇ ਲੈ ਕੇ ਜਾ ਸਕਦਾ, ਸਾਨੂੰ ਕੋਈ ਵੀ ਕਿਤੇ ਵੀ ਵਰਤ ਸਕਦਾ।
ਜੀ।
ਸੋ ਇਹ ਮੈਂ ਬੇਨਤੀ ਕਰੂੰਗਾ ਪੋਲੀਟੀਕਲਾਂ ਲਈ ਜੀ।
ਅੱਛਾ, ਆਖਰ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਆਖਰ?
ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਪੰਜਾਬ ਵਿੱਚ ਰਹਿਣ ਵਾਲੇ ਸਿੱਖ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀਆਂ ਕੁਰਬਾਨੀਆਂ, ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ, ਸਾਡੇ ਸਿੱਖਾਂ ਦੀਆਂ ਕੁਰਬਾਨੀਆਂ, ਜਿਨ੍ਹਾਂ ਨੇ ਆਪਣੇ ਰਗਾਂ ਦਾ ਲਹੂ ਵਹਾਇਆ ਸਾਡੇ ਲਈ, ਹਿੰਦੁਸਤਾਨ ਦੇ ਗਲੋਂ ਸਾਢੇ ਸੱਤ ਸੌ ਸਾਲ ਦੇ ਗੁਲਾਮੀ ਦੇ ਸੰਗਲ ਮਹਾਰਾਜ ਨੇ ਆਪਣੇ ਸਰਬੰਸ ਨੂੰ, ਆਪਣੇ ਚਾਰ ਲੱਖ ਤੇ ਜਿਗਰ ਨੂੰ, ਟੋਟਿਆਂ ਨੂੰ ਵਾਰ ਕੇ ਸਾਡੇ ਲਈ ਸਾਡੇ ਗਲੋਂ ਗੁਲਾਮੀ ਦੇ ਸੰਗਲ ਲਾਹੇ। ਵੀਰੋ, ਅੱਜ ਅਸੀਂ ਪੰਜਾਬ ਵਿੱਚ ਡੁੱਬ ਰਹੇ ਹਾਂ ਤਾਂ ਇੱਕੋ ਹੀ ਇੱਕ ਚੀਜ਼ ਕੰਮ ਆਈ ਹੈ ਸਾਡੇ, ਸਾਡੇ ਕੋਈ ਰਾਸ਼ਨ ਨਹੀਂ ਕੰਮ ਆਇਆ, ਸਾਡੇ ਕੋਲ ਟਰਾਲੀਆਂ ਜਾਂ ਟਰੈਕਟਰ ਭਜਾਏ ਹੋਏ ਕੰਮ ਨਹੀਂ ਆਏ। ਇੱਕੋ ਇੱਕ ਚੀਜ਼ ਕੰਮ ਆਈ ਹੈ ਜਿਹੜੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਗੁਰੂ ਘਰ ਸਾਨੂੰ ਦੇ ਰਿਹਾ। ਉਹ ਕਿਹੜੀ ਹੈ?
ਹੂੰ
ਉਹ ਦਿਆਲਤਾ, ਦੀਨਤਾ, ਸੰਤੋਖ ਤੇ ਸੇਵਾ ਦੀ ਭਾਵਨਾ ਜਿਹੜੀ ਗੁਰੂ ਘਰ ਚੋਂ ਮਿਲੀ ਹੈ।
ਜੀ
ਜੇ ਸਾਨੂੰ ਇਹ ਸਿੱਖਿਆ ਮਹਾਰਾਜ ਨੇ ਸਿਖਾਈ ਨਾ ਹੁੰਦੀ ਤਾਂ ਅਸੀਂ ਕਿੱਥੇ ਅਸੀਂ ਅੱਜ ਇੰਨਾ ਇੰਨਾ ਰਾਸ਼ਨ ਲੈ ਕੇ ਆਉਣਾ ਸੀ, ਕਿੱਥੇ ਅਸੀਂ ਆਪਦੇ ਭਾਈਚਾਰੇ ਨਾਲ ਜਾਂ ਆਪਣੇ ਪੰਜਾਬ ਨਾਲ ਖੜ੍ਹ ਸਕਦੇ ਸੀ।
ਜੀ ਹੂੰ
ਇਕੱਲੇ ਪੰਜਾਬ ਨਾਲ ਨਹੀਂ, ਅਸੀਂ ਦੇਖੋ ਜਿੱਥੇ ਵੀ ਭਾਵੇਂ ਵਿਦੇਸ਼ਾਂ ਵਿੱਚ ਹੋਵੇ, ਸਿੱਖ ਜਾ ਕੇ ਹਰ ਇੱਕ ਥਾਂ 'ਤੇ ਹਰ ਇੱਕ ਲੋੜਵੰਦ ਨਾਲ ਖੜ੍ਹਦਾ। ਉਹ ਅਸੀਂ ਤਾਂ ਖੜ੍ਹ ਰਹੇ ਹਾਂ ਜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਇਹ ਦੇਣ ਦਿੱਤੀ, ਜੇ ਸਾਨੂੰ ਇੰਨੇ ਜੋਗਾ ਕੀਤਾ।
ਹੂੰ ਹੂੰ
ਮੁੜ ਸਿੱਖੀ ਵੱਲ ਆ ਜਾਓ ਜਿੰਨੇ ਦੂਰ ਗਏ ਹੋ। ਅੱਜ ਤੁਸੀਂ ਇਹ ਗੱਲ ਸਮਝੋ ਕਿ ਸਾਡੇ ਕੁਝ ਨੌਜਵਾਨਾਂ ਨੂੰ, ਕੁਝ ਵੀਰਾਂ ਨੂੰ ਇਹ ਗੱਲ ਕਰਨ ਲਈ ਮਜਬੂਰੀ ਹੋ ਗਈ ਕਿ ਅਸੀਂ ਦੂਜਿਆਂ ਨੂੰ, ਜਿਹੜੇ ਦੂਸਰੇ ਨੇ ਉਹਨਾਂ ਨੂੰ ਅਸੀਂ ਨਹੀਂ ਰਾਸ਼ਨ ਦੇਣਾ, ਉਹ ਈਸਾਈਆਂ ਨੂੰ ਨਹੀਂ ਰਾਸ਼ਨ ਦੇਣਾ। ਇਹਦਾ ਕਾਰਨ ਇਹ ਹੈ, ਤੁਹਾਡੇ ਤੇ ਸਿਰਫ ਗੁੱਸਾ ਹੈ। ਉਹ ਗੁੱਸਾ ਇਹ ਗੱਲ ਕਰਨ ਲਈ ਸਾਨੂੰ ਮਜਬੂਰ ਕਰ ਰਿਹਾ ਸਾਡੇ ਨੌਜਵਾਨਾਂ ਨੂੰ।
ਜੀ।
ਅਸੀਂ ਨੌਜਵਾਨਾਂ ਨੂੰ ਸਮਝਾ ਵੀ ਰਹੇ ਹਾਂ, ਪਰ ਉਹ ਗੁੱਸਾ ਹੀ ਹੈ, ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਤੁਹਾਡੇ ਤੇ ਕੋਈ ਹੋਰ ਨਹੀਂ। ਉਹ ਇਹ ਗੁੱਸਾ ਹੈ ਕਿ ਜਦੋਂ ਇੱਕ ਬੱਚਾ ਆਪਣੇ ਪਿਤਾ ਨੂੰ ਛੱਡ ਕੇ ਗੁਆਂਢੀ ਨੂੰ ਪਿਤਾ ਕਹਿਣ ਲੱਗ ਜੇ, ਤੇ ਉਹ ਪਿਤਾ ਨੂੰ ਹਮੇਸ਼ਾ ਇਹ ਹੁੰਦਾ ਕਿ ਇਹ ਮੇਰਾ ਬੱਚਾ, ਤੇ ਉਸ ਪਿਤਾ ਦੇ ਦੂਸਰੇ ਬੱਚਿਆਂ ਨੂੰ ਵੀ ਉਹ ਬੱਚਾ ਆਪਦਾ ਭਰਾ ਦੁੱਖ ਬੁਰਾ ਲੱਗਣ ਲੱਗ ਜਾਂਦਾ, ਉਹ ਤੋਂ ਦੁਖੀ ਹੋ ਜਾਂਦੇ। ਅੱਜ ਅਸੀਂ ਇਹਨਾਂ ਭਰਾਵਾਂ ਤੋਂ ਦੁਖੀ ਹਾਂ ਕਿ ਕਿਉਂ ਤੁਸੀਂ ਮਹਾਰਾਜ ਨੂੰ ਛੱਡ ਕੇ, ਸਾਡੇ ਪਿਤਾ ਨੂੰ ਛੱਡ ਕੇ ਦੂਜਿਆਂ ਨੂੰ ਪਿਤਾ ਬਣਾਈ ਫਿਰਦੇ ਹੋ। ਉਹਨਾਂ ਨੇ ਪਿਤਾ ਬਗਾਨੇ ਨੇ ਨਹੀਂ ਬਣਨਾ।
ਜੀ।
ਉਹਨੇ ਸਾਨੂੰ ਸਾਡੀ ਲੋੜ ਹੈ ਜਿੰਨੀ ਕੁ ਉਨੀ ਕੁ ਵਰਤ ਕੇ ਉਹਨੇ ਫਿਰ ਸੁੱਟ ਦੇਣਾ, ਅਸੀਂ ਕਿਸੇ ਵੱਲ ਨਹੀਂ ਜਾਣੇ। ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਮੁੜ ਸਿੱਖੀ ਵੱਲ ਆਓ, ਸਿੱਖੀ ਦਾ ਪ੍ਰਚਾਰ ਕਰੀਏ ਰਲ ਮਿਲ ਕੇ। ਇਹਨਾਂ ਹੜ੍ਹਾਂ ਦੇ ਵਿੱਚੋਂ ਇੱਕ ਐਸੀ ਲਹਿਰ ਚਲਾਉਣੀ ਹੈ ਜਿਹੜੀ ਲਹਿਰ ਦੇ ਵਿੱਚ ਸਿੱਖੀ ਤੋਂ ਦੂਰ ਗਏ ਹਰ ਇੱਕ ਬੱਚੇ ਨੂੰ, ਹਰ ਇੱਕ ਬੀਬੀ ਨੂੰ, ਹਰ ਇੱਕ ਭਰਾ ਨੂੰ ਅਸੀਂ ਮੁੜ ਸਿੱਖੀ ਵੱਲ ਲੈ ਕੇ ਆਵਾਂਗੇ ਜੀ।